ਇੱਥੇ ਤੁਸੀਂ ਗਲਤ ਹੋ। ਬੱਚੇ ਸੀ, ਦੁਸ਼ਮਣੀਆਂ ਹੁੰਦੀਆਂ ਸੀ ਪਹਿਲਾਂ।
तो चलिए शुरू करते हैं।
ਬਾਈ ਅੱਜ ਗੱਲ ਕਰਾਂਗੇ ਟਿਕਟੋਕਰ ਸਟਾਰ ਦੇ ਘਰੇ ਬੰਬ ਸੁੱਟਿਆ ਸੀ। ਮੈਨੂੰ ਤਾਂ ਆਹ ਖਬਰਾਂ ਦੇਖ ਕੇ ਪਤਾ ਲੱਗਿਆ ਵੀ ਇਹ ਟਿਕਟੋਕ ਚਲਾਉਂਦਾ, ਵੀ ਟਿਕਟੋਕ ਸਟਾਰ ਆ, ਠੀਕ ਆ ਨਾ। ਮੈਨੂੰ ਤਾਂ ਪਹਿਲਾਂ ਐਂ ਲੱਗਿਆ ਕਿਤੇ ਇਹ ਬੰਦੇ ਵੱਡੇ ਭਰਾ ਕਬੱਡੀ ਕਬੱਡੀ ਖੇਡਦਾ ਹੋਵੇ, ਇਹਦਾ ਸਰੀਰ ਦੇਖ ਕੇ ਮੈਨੂੰ ਤਾਂ ਹੀ ਲੱਗਦਾ ਸੀ ਪਹਿਲਾਂ। ਗੱਲ ਕੀ ਹੈ, ਇਹਦਾ ਨਾਮ ਆ ਰੋਜਰ ਸੰਧੂ। ਇਹ ਟਿਕਟੋਕ ਤੇ ਆ ਕੇ ਪਾਕਿਸਤਾਨ ਦੀਆਂ ਕੁੜੀਆਂ ਨਾਲ ਬਾਈ ਉਹਨਾਂ ਨਾਲ ਮੈਚ ਲਾਉਂਦੇ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਕੌਡੀ ਬਣ, ਘੋੜੀ ਬਣ, ਸਾਬਣ ਪਾ ਬੂਬਸਾ ਦੇ, ਬਹੁਤ ਕੁਝ ਕਰਾਉਂਦੇ ਨੇ ਇਹ ਬੰਦੇ। ਇੱਕ ਵਾਰ ਇਹਨੇ ਲੜਾਈ ਹੋ ਜਾਂਦੀ ਹੈ ਇਸਲਾਮ ਨੂੰ ਲੈ ਕੇ, ਇਹ ਬੰਦਾ ਆ ਕੇ ਬੋਲਦਾ ਤੁਸੀਂ ਰੋਜ਼ੇ ਨਹੀਂ ਰੱਖਦੇ, ਰੋਜ਼ੇ ਫਲਾਨਾ ਕਰਦੇ ਨੇ। ਉਹ ਲੋੜੇ ਦਾ ਪੀਰ ਆ। ਜਦੋਂ ਕਿਸੇ ਪੀਰ ਨੂੰ ਤੁਸੀਂ ਗਾਲ ਕੱਢੋਗੇ ਬਾਈ ਤਾਂ ਫਿਰ ਤੁਸੀਂ ਡਾਂਗ ਹੀ ਖਾਓਗੇ, ਠੀਕ ਹੈ ਨਾ। ਚਾਹੇ ਧਰਮ ਕੋਈ ਵੀ ਆ, ਕਿਸੇ ਕਿਸੇ ਧਰਮ ਨੂੰ ਵੀ ਆਗਿਆ ਨਹੀਂ ਦਿੱਤੀ ਕਿਸੇ ਵਿਅਕਤੀ ਨੂੰ ਵੀ ਉਹ ਕਿਸੇ ਧਰਮ ਤੇ ਕੋਈ ਟਿੱਪਣੀ ਕਰ ਸਕੇ। ਜੇ ਸਿੱਖ ਧਰਮ ਦੇ ਵਿੱਚ ਵੀ ਕੁਝ ਹੁੰਦਾ ਤਾਂ ਨਿਹੰਗ ਸਿੰਘ ਵੀ ਐਦਾਂ ਹੀ ਸੌਦਾ ਲਾਉਂਦੇ, ਪਰ ਇਹ ਬੰਦੇ ਨੇ ਥੋੜਾ ਜਿਹਾ ਜ਼ਿਆਦਾ ਰੌਲਾ ਪਾਤਾ। ਨਿਹੰਗ ਸਿੰਘ ਰੌਲਾ ਨਹੀਂ ਪਾਉਂਦੇ, ਬਸ ਕਰਕੇ ਚੁੱਪ ਕਰਕੇ ਗਾਂਹ ਆ ਜਾਂਦੇ ਨੇ। ਮੈਂ ਤਾਂ ਗਲਤੀ ਬਾਈ ਆਪਣੇ ਪੰਜਾਬ ਵਾਲੇ ਦੀ ਮੰਨਦਾਗਾ, ਇਹਨੂੰ ਗਲਤੀ ਮੰਨਣੀ ਚਾਹੀਦੀ ਸੀ, ਪਰ ਇਹ ਤਾਂ ਮੇਰਾ ਸਾਲਾ ਬੁੰਡ ਪੰਗੇ ਲਈ ਜਾਂਦਾ, ਕਹਿੰਦਾ ਸਾਨੂੰ ਤੇਰਾ ਐਡਰੈਸ ਦੱਸ ਲੈ। ਉਹ ਕੰਜਰ ਦੇ ਉਹ ਬੰਦਾ ਕਹੀ ਜਾਂਦਾ ਪਾਕਿਸਤਾਨ ਦੇ ਇੱਕ ਜਵਾਕ ਤੋਂ ਵੀ ਵੀਡੀਓ ਪਵਾ ਕੇ ਦਿਖਾ ਦੇ, ਮੈਂ ਧੌਣ ਲਹਾ ਦੂੰ। ਦੱਸ, ਜਦੋਂ ਆਪਣਾ ਜੇ ਦੁਸ਼ਮਣ ਤਕੜਾ ਹੋਵੇ ਨਾ, ਇੱਕ ਪੈਰ ਪਿੱਛੇ ਪੱਟ ਲੋ, ਲਪੜੇ ਖਾਣ ਦਾ ਕੋਈ ਫਾਇਦਾ ਨਹੀਂ। ਇੱਕ ਲਪੜਾ ਵੱਜਿਆ ਉਹ ਵੀ ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾਗਾ।
छात्रों को राजनीति से दूर रहना चाहिए।
ਠੀਕ ਆ ਨਾ ਬਾਈ। ਆਹ ਥਾਣੇਦਾਰ ਜਿਹਾ ਵੀ ਘੱਟ ਨਹੀਂ, ਇਹ ਕਹੀ ਜਾਂਦਾ ਸੀ ਕੱਲ ਪਰਸੋਂ ਸਿੱਖ ਜਥੇਬੰਦੀਆਂ ਸਾਡੀ ਹੈਲਪ ਕਰਨ, ਪੰਜਾਬ ਪੁਲਿਸ ਸਾਡੀ ਹੈਲਪ ਕਰੇ। ਯਾਰ ਟਿਕਟੋਕ ਤੇ ਸਵਾਹ ਤੁਸੀਂ ਲਓ, ਰੁਪਈਏ ਤੁਸੀਂ ਕਮਾਓ, ਜਦੋਂ ਬੁੰਡ ਪੰਗਾ ਪੈ ਜਾਂਦਾ, ਜਦੋਂ ਪੰਗਾ ਪੈ ਜਾਂਦਾ ਤਾਂ ਤੁਸੀਂ ਕਹਿੰਦੇ ਹੋ ਸਿੱਖ ਜਥੇਬੰਦੀਆਂ ਸਾਡੇ ਨਾਲ ਖੜੋ। ਇਹੋ ਜਿਹਾ ਤੁਸੀਂ ਸਿੱਖ ਧਰਮ ਬਾਰੇ ਕੀ ਕਰਦੇ ਪਏ ਸੀ? ਹੈਂ, ਟਿਕਟੋਕ ਤੇ ਕੁੜੀਆਂ ਨਚਾਉਂਦੇ ਸੀ। ਬਾਈ ਮੈਂ ਤਾਂ ਗਲਤੀ ਇਹਨਾਂ ਦੀ ਮੰਨਦਾ, ਆਪਣੇ ਪੰਜਾਬ ਵਾਲਿਆਂ ਦੀ। ਪਰ ਹੁਣ ਗੱਲ ਕਰਦੇ ਵੀ ਸ਼ਹਿਜ਼ਾਦ ਭੱਟੀ ਬਾਰੇ। ਬਾਈ ਜੇ ਅੱਜ ਕੱਲ ਸੋਸ਼ਲ ਮੀਡੀਆ ਕਿਸੇ ਨੇ ਚਲਾਉਣਾ, ਦਮ ਨਾਲ ਨਹੀਂ ਚੱਲਦਾ, ਬੰਬ ਨਾਲ ਚੱਲੂ। ਬਾਈ ਅੱਜ ਤੱਕ ਮੈਂ ਉਨੱਤੀ ਸਾਲਾਂ ਦਾ ਹੋ ਗਿਆ, ਮੈਂ ਕੋਈ ਵੀ ਡੌਨ ਟਿਕਟੋਕ ਚਲਾਉਂਦਾ ਨਹੀਂ ਦੇਖਿਆ, ਇੰਸਟਾ ਚਲਾਉਂਦਾ ਨਹੀਂ ਦੇਖਿਆ। ਇਹਦਾ ਮਤਲਬ ਡਿਜੀਟਲ ਲੜਾਈ ਹੋ ਗਈ। ਜੇ ਕਿਸੇ ਨੂੰ ਕੋਈ ਗਾਲ ਕੱਢਦਾ ਤਾਂ ਸ਼ਾਇਦ ਕਿਸੇ ਦੇ ਘਰੇ ਬੰਬ ਵੀ ਡਿੱਗ ਸਕਦਾ। ਭਾਈ ਮੈਂ ਵੀ ਸਮਾਰ ਮੈਂ ਵੀ ਸੰਭਲ ਕੇ ਬੋਲੂੰ ਬਾਈ। ਤਿੰਨ ਸੌ ਤੇਤੀ ਗਰੁੱਪ, ਮੈਂ ਜਵਾਕ ਆ ਉਸਤਾਦ, ਸਹੀ ਗੱਲ ਦੱਸਾਂ ਮੈਂ ਨਵਾਂ ਜਿਹਾ ਮੁੰਡਾ ਉੱਠਿਆ ਭਰਾ ਮੇਰੇ, ਮੈਂ ਬਾਈ ਬਣ ਕੇ ਡਰਦਾ ਡਰਦਾ ਵੀਡੀਓ ਬਣਾ ਰਿਹਾ, ਮੇਰੇ ਤੇ ਨਾ ਕੋਈ ਕਾਰਵਾਈ ਕਰ ਦੋ, ਮੈਂ ਵੀ ਤੁਹਾਡੇ ਵਰਗੀ ਆ।
जनता को आप मूर्ख समझना बंद।
ਇਹਨਾਂ ਨੂੰ ਤਿੰਨ ਸੌ ਤੇਤੀ ਗਰੁੱਪ ਕਿਹਾ ਜਾਂਦਾ ਵੀ ਤਿੰਨ ਸੌ ਤੇਤੀ ਗਰੁੱਪ ਬਾਈ ਆਰਫ ਆਰ, ਉਹਦਾ ਨਾਮ ਮੈਨੂੰ ਨਾਂ ਨਹੀਂ ਲੈਣਾ ਉਹਦਾ ਵੱਡੇ ਭਰਾ ਹਨਾ ਅਖਤਰ, ਉਹ ਕਿਹੜਾ ਗਾ ਆ ਫੋਟੋਆਂ ਲਾਈ ਚੱਲੂ। ਇਹ ਤਿੰਨ ਭਰਾ ਸੀ ਬਈ, ਤਿੰਨ ਇਹਦੇ ਜਾਫਰ ਸਫਾਰੀ ਹੋ ਰਿਹਾ ਤੇ ਤਿੰਨ ਇਹਦੇ ਇਹਦੇ ਮੰਮੀ ਡੈਡੀ ਸੀ, ਠੀਕ ਆ, ਸਮਝ ਗਏ ਤੁਸੀਂ। ਭੈਣ ਭਰਾ ਤਿੰਨੇ ਸੀ ਤੇ ਇਹ ਵੀ ਤਿੰਨੇ ਭੈਣ ਭਰਾ ਸੀ, ਤਾਂ ਕਰਕੇ ਇਹਨਾਂ ਨੇ ਆਪਦੇ ਗਰੁੱਪ ਦਾ ਨਾਂ ਰੱਖਿਆ ਤੇਤੀ ਤੇਤੀ ਤੇਤੀ, ਸਮਝ ਗਏ ਤੁਸੀਂ। ਹੁਣ ਭਰਾ ਮੇਰੇ ਉਹ ਦੂਜੇ ਬੰਦੇ ਮੈਂ ਘੱਟ ਦੇਖਦਾ ਸੋਸ਼ਲ ਮੀਡੀਆ ਤੇ, ਤੇ ਆਪਣਾ ਜਨਾਬ ਇਹ ਤੇ ਬੈਠਾ ਰਹਿੰਦਾ ਗਾ। ਇਹ ਵੀ ਕੁੜੀਆਂ ਨਾਲ ਗੱਲਾਂ ਬਾਤਾਂ ਕਰਦੇ ਨੇ ਬਾਈ, ਵੀਡੀਓ ਸਾਹਮਣੇ ਆਈਆਂ ਨੇ।
ਪਰ ਮੈਂ ਇੱਕ ਗੱਲ ਕਹਿਣਾ, ਹੁਣ ਇਹ ਆਪਦੇ ਧਰਮ ਨੂੰ ਵਿੱਚ ਲੈ ਰਹੇ ਨੇ ਤੇ ਹੱਕ ਵੀ ਆ ਬਾਈ, ਠੀਕ ਆ ਨਾ? ਪਰ ਮੈਨੂੰ ਐਦਾਂ ਲੱਗਿਆ ਜਿਵੇਂ ਹੁਣ ਇਹ ਵੀਡੀਓ ਪਾ ਰਿਹਾ ਵੀ ਕੋਈ ਇਹਦੇ ਨਾਲ ਪਰਸਨਲ ਦੁਸ਼ਮਣੀ ਸੀ। ਜਦੋਂ ਤੁਸੀਂ ਕੰਮ ਕਰਤਾ, ਹੁਣ ਸਿੱਖੀ ਸਿੱਖ ਦੇ ਸਿੱਖਾਂ ਦੇ ਵਿੱਚ ਕੋਈ ਬੇਅਦਬੀ ਕਰਦਾ ਨਾ ਕੋਈ, ਤਾਂ ਚੁੱਪ ਕਰਕੇ ਸਿੱਖ ਨਿਹੰਗ ਜਾਂਦੇ ਨੇ, ਸੌਦਾ ਲਾ ਕੇ ਆ ਜਾਂਦੇ ਨੇ, ਬਾਅਦ ਬਾਅਦ ਦੇ ਵਿੱਚ ਉਹਦੀਆਂ ਬਾਹਾਂ ਟੰਗੀਆਂ ਮਿਲਦੀਆਂ ਨੇ ਵੀ ਹਾਂ ਭਾਈ ਇਹਨੇ ਬੇਅਦਬੀ ਕੀਤੀ ਸੀ। ਤਾਂ ਤੁਸੀਂ ਤਾਂ ਰੌਲਾ ਕਿੰਨਾ ਪਾਈ ਜਾਂਦੇ ਹੋ ਯਾਰ, ਠੀਕ ਆ ਨਾ? ਉਹ ਭੈਣ ਸੀੜ ਪੜਾਕਾ ਨਹੀਂ ਸੀ, ਬੰਬ ਸੀ ਬੰਬ। ਇਹ ਤਾਂ ਅੱਤਵਾਦੀਆਂ ਵਾਲਾ ਕੰਮ ਹੋ ਗਿਆ। ਤੇਰੇ 'ਚ ਸਭ ਤੋਂ ਵੱਡੀ ਗਲਤੀ ਇਹ ਆ, ਤੂੰ ਉਹਦੇ ਜਵਾਕ ਨਹੀਂ ਦੇਖੀ, ਤੂੰ ਉਹਦੀ ਘਰ ਵਾਲੀ ਨਹੀਂ ਦੇਖੀ, ਤੂੰ ਉਹਦਾ ਬੁੱਢਾ ਮਾਂ ਪਿਓ ਨਹੀਂ ਦੇਖਿਆ, ਤੂੰ ਸਿਰਫ ਬੰਬ ਸਿੱਟਣ ਦੀ ਕਰੀ। ਜੇ ਬੰਬ ਫਟ ਜਾਂਦਾ, ਉੱਥੇ ਦੇ ਨਿੱਕੇ ਨਿੱਕੇ ਜਵਾਕ ਸੀ ਯਾਰ, ਠੀਕ ਆ, ਉਹਨਾਂ ਨੂੰ ਕੁਛ ਹੋ ਜਾਂਦਾ, ਤੇਰਾ ਅੱਲਾ ਤੈਨੂੰ ਮਾਫ ਕਰ ਦਿੰਦਾ? ਮੈਨੂੰ ਦੱਸ, ਕਰ ਦਿੰਦਾ ਅੱਲਾ ਮਾਫ ਤੈਨੂੰ? ਉਹਨਾਂ ਚੱਲ ਇਹਨੇ ਗਾਲਾਂ ਕੱਢੀਆਂ ਤੁਹਾਡੇ ਇਸਲਾ- ਇਸਲਾਮ ਨੂੰ, ਪਰ ਉਹ ਜਵਾਕਾਂ ਦਾ ਕੀ ਕਸੂਰ ਬਾਈ? ਮੈਨੂੰ ਦੱਸ, ਉਹ ਜਵਾਕਾਂ ਦਾ ਕੀ ਕਸੂਰ ਆ? ਇਹ ਤਾਂ ਗੱਲ ਗਲਤ ਆ ਨਾ ਉਸਤਾਦ। ਜਿਹੜੇ ਇਹ ਤੋਂ ਵੱਡੇ ਅਹੁਦੇਦਾਰ ਆ, ਮੈਂ ਉਹਨਾਂ ਨੂੰ ਸਵਾਲ ਪੁੱਛਦਾ ਵੀ ਬਾਈ ਤੁਹਾਡੇ ਅਸੀਂ ਫੈਨ ਹੁੰਦੇ ਸੀ ਇੱਕ ਟਾਈਮ, ਕਿ ਦਸਵੀਂ ਕਲਾਸ 'ਚ ਪੜ੍ਹਦੇ ਹੁੰਦੇ ਸੀ ਨਾ, ਉਦੋਂ ਤਿੰਨ ਸੌ ਤੇਤੀ ਗਰੁੱਪ ਅਸੀਂ ਉਹ ਕੀਪੈਡ ਫੋਨ ਹੁੰਦੇ ਸੀ, ਉਹਨਾਂ ਸਰਚ ਮਾਰਦੇ ਹੁੰਦੇ ਸੀ ਭਰਾ ਮੇਰੇ।
अरे कहना क्या चाहते हो?
ਜਿੱਥੋਂ ਤੱਕ ਜਾਂਚ ਕਰੀ, ਪੜਤਾਲ ਕੀਤੀ, ਪਤਾ ਲੱਗਿਆ ਬਈ ਇਹ ਗਰੀਬਾਂ ਦੀ ਬਹੁਤ ਮਦਦ ਕਰਦੇ ਨੇ। ਤੇ ਦੂਜੀ ਗੱਲ, ਜੇ ਟਿਕਟੋਕ ਚਲਾਉਂਦੇ ਨੇ ਪੈਸਾ ਕਰਕੇ ਤਾਂ ਚਲਾਉਂਦੇ ਨਹੀਂ, ਸਿਰਫ ਇੱਕ ਮਸ਼ਹੂਰੀ ਕਰਕੇ ਚਲਾਉਂਦੇ ਨੇ ਵੀ ਸਾਡਾ ਨਾਮ ਬਣੇ, ਠੀਕ ਹੈ ਨਾ, ਲਾਰੈਂਸ ਬਿਸ਼ਨੋਈ ਵਾਂਗੂ ਸਾਡੀਆਂ ਖਬਰਾਂ ਲੱਗਣ। ਕਿਉਂਕਿ ਬਈ ਮੈਂ ਵੀ ਆਹ ਲਾਈਨ ਦੇ ਵਿੱਚ ਹੀ ਆਇਆਗਾ, ਮੈਂ ਵੀ ਖੂਹ ਦੇ ਵਿੱਚ ਲੱਤਾਂ ਦੇ ਰੱਖੀਆਂ ਸੀ, ਬਸ ਮੇਰੀ ਮਾਂ ਨੇ ਮੈਨੂੰ ਕੱਢ ਲਿਆ। ਭਰਾ ਮੇਰੇ, ਮੈਂ ਨਵਾਂ ਜਿਹਾ ਮੁੰਡਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਤਿੰਨ ਸੌ ਤੇਤੀ ਦਾ ਮਤਲਬ ਤਾਂ ਤੁਹਾਨੂੰ ਦੱਸਤਾ ਮੈਂ ਵੀ ਇਹ ਤਿੰਨ ਤਿੰਨ ਭਰਾ ਸੀ ਤੇ ਤਿੰਨ ਹੀ ਇਹਦੇ ਡੈਡੀ ਤਾਏ ਹੋਰੀ ਸੀ, ਠੀਕ ਆ ਨਾ? ਤਾਂ ਤਿੰਨ ਸੌ ਤੇਤੀ ਗਰੁੱਪ ਇਹਨਾਂ ਨਾਮ ਰੱਖਿਆ ਗਿਆ। ਬਹੁਤ ਮਦਦ ਕਰਦੇ ਨੇ ਬਾਈ, ਕਰਨੀ ਵੀ ਚਾਹੀਦੀ ਆ, ਘਰ ਘੁਰ ਪਵਾ ਕੇ ਦਿੰਦੇ ਨੇ, ਵਧੀਆ ਕੰਮ ਆ। ਪਰ ਬਾਈ ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਵੀ ਤੁਸੀਂ ਜਵਾਕਾਂ ਵਾਂਗੂ ਟਿਕਟੋਕ ਤੇ ਆ ਕੇ ਲੜੀ ਜਾਓ, ਠੀਕ ਆ ਨਾ? ਇਹਦਾ ਮਤਲਬ ਤਾਂ ਡਿਜੀਟਲ ਲੜਾਈ ਹੋ ਗਈ ਬਾਈ ਵੱਡੇ ਭਰਾ, ਇਹ ਤਾਂ ਤੁਹਾਨੂੰ ਬਾਈ ਸਮਝ ਨਹੀਂ ਕੋਈ ਗੱਲ। ਇਹ ਚ ਤੁਹਾਡੀ ਗੱਲ ਗਲਤ ਆ, ਤੁਸੀਂ ਬਾਰ-ਬਾਰ ਉਹ ਉਹ ਨਾ ਬਣ ਨਹੀਂ ਰਿਹਾ ਡੌਨ ਵਾਲਾ, ਮਤਲਬ ਡੌਨ ਵਾਲੀ ਗੱਲ ਜੀ ਬਣ ਨਹੀਂ ਰਹੀ। ਡੌਨ ਕਦੇ ਬਾਈ ਆ ਕੇ ਸੋਸ਼ਲ ਮੀਡੀਆ ਤੇ ਆ ਕੇ ਡੇਲੀ ਆ ਮੇਰਾ ਅਕਾਊਂਟ ਆ, ਹੁਣ ਇਹਨੂੰ ਫੋਲੋ ਕਰੋ, ਆਏ ਬਾਈ ਆਏ ਨਹੀਂ ਕਰਦੇ ਹੁੰਦੇ ਡੌਨ। ਤੁਹਾਡੇ ਕੋਲ ਵੱਡੇ ਭਰਾ ਤੇਰਾ ਤਾਂ ਨਾਮ ਉਦਾਂ ਹੀ ਬਹੁਤ ਆ, ਠੀਕ ਹੈ ਨਾ? ਪੰਜਾਬ ਦੇ ਵਿੱਚ ਵੀ ਸੁਣ ਲਿਆ ਲੋਕਾਂ ਨੇ ਨਾਮ, ਫਿਰ ਬਾਰ-ਬਾਰ ਵੀਡੀਓ ਪਾਉਣ ਦਾ ਮਤਲਬ ਕੀ ਆ? ਮਸ਼ਹੂਰੀ ਖੱਟਣੀ ਆ ਫਿਰ ਤਾਂ। ਧਰਮ ਨੂੰ ਤਾਂ ਵਿਚਾਲੇ ਲਿਆ ਜਾ ਰਿਹਾ ਯਾਰ। ਇਹਨਾਂ ਨੂੰ ਧਰਮ ਨਾਲ ਪਿਆਰ ਹੁੰਦਾ ਤਾਂ ਫਿਰ ਇਹ ਬਾਰ-ਬਾਰ ਵੀਡੀਓ ਨਹੀਂ ਪਾਉਣੀ ਸੀ। ਇਹਨਾਂ ਨੇ ਇੱਕ ਵੀਡੀਓ ਪਾ ਕੇ ਛੱਡ ਦੇਣੀ ਸੀ, ਹਾਂ ਬਈ ਅਸੀਂ ਕੀਤਾ, ਸਾਡੇ ਧਰਮ ਬਾਰੇ ਮਾੜਾ ਬੋਲਿਆ, ਠੀਕ ਹੈ, ਇੰਨੀ ਕੁ ਗੱਲ ਸੀ। ਹੁਣ ਤਾਂ ਸਾਫ਼-ਸਾਫ਼ ਪਤਾ ਲੱਗਦਾ ਵੀ ਜੋ ਬੰਬ ਜੋ ਬੰਬ ਸਿੱਟਿਆ ਸੋਸ਼ਲ ਮੀਡੀਆ ਨਹੀਂ ਛਟਾਇਆ, ਅਸਲੀ ਅਸਲੀ ਗੁਨਾਹਗਾਰ ਸੋਸ਼ਲ ਮੀਡੀਆ ਇੰਸਟਾਗ੍ਰਾਮ ਆ ਬਾਈ, ਟਿਕਟੋਕ।
ऐसे में बड़ा सख्त लौंडा हूँ।
ਇੱਕ ਅੱਤਵਾਦੀ ਹਮਲਾ ਹੋਇਆ, ਉਹਦੇ ਘਰੇ ਨਿੱਕੇ ਨਿੱਕੇ ਬੱਚੇ ਸੀ, ਦੁਸ਼ਮਣੀਆਂ ਹੁੰਦੀਆਂ ਸੀ ਪਹਿਲਾਂ, ਇਕੱਲੇ ਨੂੰ ਇਕੱਲਾ ਟੱਕਰਦਾ, ਜੇ ਫੈਮਿਲੀ ਨਾਲ ਮਿਲ ਜਾਂਦੀ ਸੀ ਨਾ ਬੰਦਾ ਪਾਸਾ ਵੱਟ ਕੇ ਲੰਘ ਜਾਂਦਾ ਸੀ ਵੀ ਫੇਰ ਦੇਖਾਂਗੇ। ਮੈਂ ਤਾਂ ਤੁਹਾਡੇ ਡੈਡੀ ਜੋ ਜੋ ਤੁਹਾਡਾ ਪਿਤਾ ਜੀ ਆ, ਪਿਓ ਆ ਤੁਹਾਡਾ, ਮੈਂ ਤਾਂ ਉਹਨਾਂ ਦੀਆਂ ਦੁਸ਼ਮਣੀਆਂ ਸੁਣੀਆਂ, ਉਹ ਤਾਂ ਇਕੱਲੇ ਨੂੰ ਇਕੱਲਾ ਦੇਖਦੇ ਸੀ।
ਉਹਨਾਂ ਨੇ ਤਾਂ ਕਦੇ ਬੰਬ ਸਿੱਟਿਆ ਨਹੀਂ ਵੀ ਕਿੱਥੇ ਜਵਾਕ ਪਏ ਨੇ, ਉਹ ਤਾਂ ਇੰਨਾ ਸੋਚਦੇ ਸੀ। ਫਿਰ ਤੁਸੀਂ ਕਿਉਂ ਨਹੀਂ ਸੋਚਦੇ ਬਾਈ? ਤੁਹਾਡੇ ਅੰਦਰ ਦਿਲ ਹੈਗਾ ਦਿਲ ਵੀ ਕਿਸੇ ਜਵਾਕ ਮਰ ਗਿਆ ਸਾਡੀ ਵਜ੍ਹਾ ਕਰਕੇ ਫੇਰ? ਭੱਟੀ ਸਾਹਿਬ, ਇੱਥੇ ਤੁਸੀਂ ਗਲਤ ਹੋ। ਤੁਸੀਂ ਉਹਦੇ ਕੱਲੇ ਦੀਆਂ ਲੱਤਾਂ ਤੋੜਦੇ, ਬਾਹਾਂ ਤੋੜਦੇ, ਕੁਝ ਵੀ ਕਰਦੇ। ਜ- ਜਦੋਂ ਤੁਹਾਡੀ ਪੰਜਾਬ ਦੇ ਵਿੱਚ ਇੰਨੀ ਪਹੁੰਚ ਆ ਬਾਈ, ਤੁਸੀਂ ਦੱਸੋ, ਪਹੁੰਚ ਹੈਗੀ ਨਾ ਫੁੱਲ ਇਹਨਾਂ ਦੀ? ਜਦੋਂ ਬੰਬ ਹੀ ਛਿੱਟਤਾ, ਫਿਰ ਉਹ ਕੱਲਾ ਟੱਕਰ ਨਹੀਂ ਸਕ- ਸਕਦਾ। ਕੀ ਪਤਾ ਉਹ ਬੰਬ, ਤੁਹਾਨੂੰ ਪਤਾ ਵੀ ਚੱਲਦਾ ਤਾਂ ਇਹ ਨਹੀਂ ਕਹਿ ਵੀ ਐ ਹੋ ਜੂ, ਡਰਾਬਾ ਦੇਤਾ। ਬਈ ਆਪਦੇ ਧਰਮ ਵਾਸਤੇ ਲੜੋ ਮਰੋ, ਬਹੁਤ ਚੰਗੀ ਗੱਲ ਆ ਉਸਤਾਦ। ਸਾਡੇ ਸਿੱਖ ਸਿੱਖੀ ਬਾਰੇ ਕੋਈ ਬੋਲੂਗਾ, ਅਸੀਂ ਵੀ ਬਚਾ ਲਓ ਪੱਟਣ ਦਾ ਦਮ ਰੱਖਦੇ ਆ। ਮੈਂ ਤੈਨੂੰ ਇੱਕ ਵਿਕਤਰ ਐ ਕਰਦੇ ਦੇਖਿਆ, ਸਾਡੇ ਬਾਬੇ ਦੀਆਂ ਬਾਥਰੂਮ ਦੇ ਵਿੱਚ ਉੱਤੇ ਪਿਸ਼ਾਬ ਕਰਿਆ ਜਾਂਦਾ, ਫੋਟੋਆਂ ਤੇ ਪਾਟਿਆ ਜਾਂਦਾ। ਆਹ ਤੁਹਾਡੇ ਪਾਕਿਸਤਾਨ ਦਾ ਲੜਕਾ, ਤੁਸੀਂ ਇਹਦਾ ਜੇ ਕੁਝ ਕਰਦੇ ਨਾ, ਫੇਰ ਤੁਹਾਨੂੰ ਮੰਨ ਗਏ ਸੀ। ਜੇ ਤੁਸੀਂ ਧਰਮ ਬਰਾਬਰ ਸਮਝਦੇ ਹੋ ਨਾ, ਫੇਰ ਤੁਸੀਂ ਆਪਦੇ ਧਰਮ ਵਾਲੇ ਬੰਦੇ ਨੂੰ ਵੀ ਹਟਾਓ। ਉਹਦਾ ਤਾਂ ਪਤਾ ਨਹੀਂ ਹੈਗਾ, ਪਰ ਹੈ ਤਾਂ ਉਹ ਪਾਕਿਸਤਾਨ ਦਾ ਨਾ, ਤੁਸੀਂ ਉਹਨੂੰ ਰੋਕ ਸਕਦੇ ਹੋ ਨਾ ਬਈ? ਦੱਸੋ ਮੈਨੂੰ। ਪਾਕਿਸਤਾਨ ਦੇ ਕਈ ਮੁੰਡੇ ਮੈਂ ਦਿਖਾ ਦੂੰਗਾ ਜੋ ਸਿੱਖ ਧਰਮ ਬਾਰੇ ਮਾੜਾ ਬੋਲਦੇ ਆ, ਸਿੱਖ ਗੁਰੂਆਂ ਬਾਰੇ ਮਾੜਾ ਮਾੜਾ ਬੋਲਦੇ ਨੇ। ਕਈ ਵੀਡੀਓ ਤੁਹਾਡੇ ਸਾਹਮਣੇ ਰੱਖ ਦੂੰਗਾ, ਉਹਨਾਂ ਦਾ ਵੀ ਕੁਝ ਕਰੋ ਬਾਈ, ਫੇਰ ਤੁਹਾਨੂੰ ਮੈਂ ਸੱਚ ਬੋਲਣ ਦੀ ਹਿੰਮਤ ਰੱਖਦਾ। ਸੱਚ ਇਹ ਆ ਵੱਡੇ ਭਰਾ, ਤੁਸੀਂ ਠੀਕ ਕੀਤਾ, ਇਸਲਾਮ ਲਈ ਕਰਨਾ ਚਾਹੀਦਾ ਸੀ, ਪਰ ਬਾਲ ਬੱਚੇ ਦੇਖਣੇ ਚਾਹੀਦੇ ਸੀ। ਦੁਸ਼ਮਣ ਉਹ ਹੁੰਦਾ ਜਿਹੜਾ ਇਕੱਲੇ ਨੂੰ ਇਕੱਲਾ ਟੱਕਰੇ।
ਸ਼ਾਬਾਸ਼ ਬੇਟਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ, ਠੀਕ ਹੈ ਨਾ? ਅਸਲੀ ਤੁਹਾਨੂੰ ਦੁਸ਼ਮਣ ਦੱਸਤਾ ਮੈਂ ਵੀ ਸੋਸ਼ਲ ਮੀਡੀਆ ਮੋਬਾਈਲ ਆ ਬਾਈ। ਬਣ ਕੇ ਫੋਲੋ ਕਰ ਲਓ ਯਾਰ ਬਾਈ ਬਣ ਕੇ, ਠੀਕ ਹੈ ਨਾ? ਧੰਨਵਾਦ।